වාහිගරු සැහැබියීයෝක භ්‍යවභාච පෙන්ති චොප්පයිම් පාතිශහි දසමින්. අමරගරු හාත දැරච්චා පුරන හොේ චතක ඉච්චා තවචරණනමනරැහැ මර අපනාජනකරු ප්‍රථ පරා. අමරේ දෘෂ්ඨ සබෑතමකාව හෝවාප හාත දැමහිෙබජාව හෝ සුකිබ සෑමෝරුබ්‍රවරා සෙවක සෙකස බැගරතරා. ਮੋਰਚਾ ਨੇ ਜਿਗਰ ਡਗਰੀ ਐ ਸਭ ਬਰਨ ਕੋ ਅਜ ਸੰਗਰੀ ਐ ਪੂਰਨ ਹੋਏ ਮਰੀ ਆਸਾ ਤੁਰ ਪਿਆਨ ਕਿ ਰਹ ਪਿਆਸਾ ਤਮਹਿ ਛਾੜ ਕੋਈ ਅਬਰ ਨਾ ਧਿਆਉ ਜੁਬਰ ਚਾਹਉ ਸੁਤਮਤੇ ਪਾਉ ਸੇਵਕ ਸਿਖ ਹਮਾਰਾ ਤਰਹਿ ਹੈ ਚਉ ਚਨੋ ਸਤਰ ਹਮਾਰੇ ਮਾਰੇ ਹੈ ਆਪ ਹਾਥ ਦਹਿ ਬੋਜਿ ਪ੍ਰੀਮ ਰੰਕਾਲ ਕਾ ਤਰਾਸ ਨਿਵਰੀਏ ਹੋ ਜੋ ਸਦਾ ਮਾਰੇ ਪਚਾ ਸ੍ਰੀ ਅਸੀ ਤੂਜੂ ਕਰੇ ਹੋ ਰਚੈ ਕਰਾਖਿ ਲਿਓ ਮਹਰਾਖਨ ਹਰੇ ਸਾਇਬ ਸੰਤ ਸਹਾਈ ਪਿਆਰੇ ਦੇਨ ਬੰਦ ਦੁਸਤਨ ਕੇ ਹੰਤਾ ਤਮੋਹ ਪ੍ਰੀਤ ਚਤੁਰ ਦਸ ਗੰਤਾ ਕਾਲ ਪਾਇ ਬ੍ਰਹਮਾ ਬਉਤਰਾ ਕਾਲ ਪਾਇ ਸ਼ਿਵਚੂ ਅਵਤਰਾ ਕਾਲ ਪਾਇ ਕਰਬਈ ਸੰਤ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾਸਤਾ ਜਵਨ ਕਾਲ ਜੋ ਕੀ ਸਭ ਕੀਓ ਬੇਦ ਰਾਜ ਬ੍ਰਹਮਾ ਜੂਥੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੀ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਤੇ ਤਜਛਨ ਉਪਜਾਇਓ ਆਦੰਤ ਏਕੈ ਅਵਤਾਰ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਸੇ ਕੋ ਹਮਾਰੀ ਸਕਲ ਪ੍ਰਜਾ ਜਨ ਆਪ ਸਵਾਰੀ ਸਿਵ ਕਨ ਕੋ ਸਿਵ ਗੁਣ ਸੁਖ ਦੀਓ ਸਤਰਨ ਕੋ ਪਲਮੋ ਬਦਕੀਓ गड़गड़ -गड़ के आंतर की जानत पलेवरे के पीर पचानत चेटी ते कुंजर असतुला सब पार कृपा दृष्ट घर भूला तन दुख पाए ते दुखी सुख पाए साधुन के सुखी एक एक की पीर गड़ -गड़ के पीर पछाने कट के बड़बड़ के जाने जागूत कर कर तारा प्रजा तरत तब देह अपारा जब आकर कर तो कब तुम में मिलत देह तर सब ਜੇਤੇ ਬਦਨ ਸ੍ਰੇਸ਼ਟ ਜ਼ਬੂਦਾਰ ਆਪ ਆਪਣੀ ਬੋਜੂ ਚਰੈ ਤੁਮ ਸਭੀ ਤੇ ਰਹਿ ਤਿਨਾਰਾਮ ਜਾਨਤ ਬੀਦ ਭੇਦ ਹਾਲਮ ਨਰਨਕਾਰ ਨਿਰਭਕਾਰ ਨਿਰਲੰਭ ਆਦਨੀਲ ਨਾਦ ਸੰਪਤਾ ਕਾ ਮੂੜ ਉਚਰਤ ਭੇਦਾ ਚਾ ਕੋ ਪੀਵਨਾ ਭਾਵਤ ਭੇਦਾ ਤਾ ਕੋ ਕਰਪਾ ਹਨ ਹਨਮਾਨਤ ਮਹਾ ਮੂੜ ਕਸ਼ ਭੇਦਨਾ ਜਾਨਤ ਮਹਾਦੇਵ ਕੋ ਗੈ ਤਿਸਦਾ ਸਿਵ ਨਰਦਕਾਰ ਕਾ ਜੀ ਨਦਨੇ ਪਿਵ

ਆਬਰੇ ਤਾਮਰੀ ਤੰਗਰੂ ਸਿਤੂ ਬਾਰ ਅਸੀਸ ਸਮਰੂ ਜੋਸ਼ਟ ਜਿਤੇ ਅਟਵਤ ਤਪਾਤਾ ਸਕਲ ਅਮਲੇਸ਼ ਕਰੋ ਰਨ ਕਾਤਾ ਜੇ ਅਸੀ ਤੂਜ ਤਵ ਸਰਨੀ ਬ੍ਰੇਤਨ ਕੇ ਦੋਸ਼ਟ ਦੁਖਤਾ ਹੈ ਮਰੇ ਕੋਰੇ ਖਜਨ ਭਗ ਬ੍ਰੇਤ ਚਾਰੇ ਤਨ ਕੇ ਤਮ ਸੰਕਟ ਸਵਟਾਰੇ ਜੋ ਕਲ ਕੋ ਇਕ ਬਾਰ ਤੇ ਆਹ ਹੈ ਤਾ ਕੇ ਕਾਲ ਨਿਗਟਨੇ ਆਹ ਹੈ ਸ੍ਰੱਛਾ ਹੋਏ ਤਹੇ ਸਭ ਕਾਲਾ ਦੋਸ਼ਟ ਅਰੇਸ਼ਟ ਤਰੇ ਤਦ ਕਾਲਾ ਕਰਪਾ ਤ੍ਰਿਸ਼ਟਾਨ ਜਾਹਿ ਨਹਿ ਰਹਿ ਹੋਤਾ ਕੇ ਤਾਪ ਤਨ ਕਮ ਰਹਿਓ ਪ੍ਰੇਤ ਸੇ ਤਕਰਮ ਸਭ ਹੋਈ ਦੁਸ਼ਟੀ ਸਾ ਵਿਚੈ ਸਕੈ ਨ ਕੋਈ ਏਕ ਬਾਰ ਜਦ ਮੈਂ ਸਬਾਰਾ ਕਾਲ ਪਾਸ ਤੇ ਤਾਹੀ ਬਾਰ ਜਨਰ ਨਾਮ ਦਿਹਾਰੋ ਕਹਾ ਦਰਦ ਦੁਸ਼ਟ ਦੋਖਤ ਰਹਾ ਅਰਗ ਕੇਤ ਮੈਂ ਸਰੰਧਤੀ ਹਰੀ ਆਪ ਹਾਥ ਦੇ ਲਹਿ ਹੋ ਬਾਰੇ ਸਰਬ ਠੋਰਮ ਹੋ ਸਹਾਇ ਦੁਸ਼ਟ ਦੋਖਤਿ ਲਹਿ ਹੋ ਬਚਾਈ වාහිගරු සැහැබිියයෝක භ්‍යවභාච බෙන්කි චොපපයිම් පාතිශහි දසමීින්. අමරිගරු හාත දැරච්චා පුරණ හොේ චෙතකී ච්චා තවචරණනමන් රැහැ මර අපනා ජානකරු ප්‍රථ පරා. අමරේ දෘෂ්ට සබෑතමකාව හෝවාප හාත දැමහිබජාවහෝ සුතිබ සෑමූරුබරිවර සෙවකසිෙකස්බැකරතර. ਮੋਰਤਾ ਨੈ ਡੇਗਰ ਡੇਗਰੀ ਐ ਸਭ ਬਰਨ ਕੋ ਅਜ ਸੰਗਰੀ ਐ ਪੂਰਨ ਹੋਏ ਮਰੀ ਆਸਾ ਤੁਰ ਪੀਨ ਕਿ ਰਹ ਪਿਆਸਾ ਤਮਹਿ ਛਾੜ ਕੋਈ ਅਬਰ ਨਾ ਧਿਆਉ ਜੁਬਰ ਚਾਹੋਂ ਸੁਤਮ ਤੇ ਪਾਉ ਸੇਵਕ ਸਿੱਖ ਹਮਾਰਾ ਕਰ ਹੈ ਚਨ ਚਨ ਸੁਤਰ ਹਮਾਰੇ ਮਰੀ ਹੈ ਆਪ ਹਾਥ ਦਹਿ ਬੁਜੇ ਪ੍ਰੀਮ ਰੰਕਾਲ ਕਾਲ ਕਾ ਤਰਾਸ ਨਿਵਰੀਏ ਹੂ ਜੋ ਸਦਾ ਮਾਰੇ ਪਛਾ ਸ੍ਰੀ ਅਸਿ ਤੂਜੂ ਕਰੇ ਹੋ ਰਚਾ ਕਰਾ ਕਲੇ ਹੋ ਮਹਾਰਖਨ ਹਰੇ ਸਾਇਬ ਸੰਤ ਸਹਾਏ ਪਿਆਰੇ ਦੇਨ ਬੰਦ ਦੁਸਤਨ ਕੇ ਹੰਸਾ ਤਮੋਹ ਪ੍ਰੀ ਚਤੁਰਦਸ ਗੰਤਾ ਕਾਲ ਪਾਏ ਬ੍ਰਹਮਾ ਬਉਤਰਾ ਕਾਲ ਪਾਏ ਸ਼ਿਵਚੂ ਅਵਤਰਾ ਕਾਲ ਪਾਏ ਕਰਬੀ ਸੰਧ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾਸਾ ਜਵਨ ਕਾਲ ਜੋ ਕੀ ਸਭ ਕੀਓ ਬੇਦ ਰਾਜ ਬ੍ਰਹਮਾ ਜੋ ਥੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੀ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਤੇ ਤਜਨ ਉਪਜਾਇਓ ਆਦੰਤ ਏਕੈ ਅਵਤਾਰ ਸੁਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਸੇ ਕੋ ਹਮਾਰੀ ਸਕਲ ਪ੍ਰਜਾ ਜਨਾਪ ਸਵਾਰੀ ਸਿਵ ਕੋ ਸਿਵ ਗੁਣ ਸੁਖ ਦੀਓ ਸਤਰਨ ਕੋ ਪਲਮੋ ਬਦਕੀਓ गड़गड़ गड़ के आंतर की जानत पलेवरे के पीर बजानत चेते ते कुंजर असतुला सब पार कृपा दृष्ट घर भूला तन तन दुख पाए ते दुखी सुख पाए साधुन के सुखे एक एक के पीर पहचाने गड़गड़ के बड़बड़ के जाने जाबूत करके कर कर तारा प्रजा तरत तब देह अपारा जब आकर कर तो कब हूं तुम में मिलत देह तर सब हूं jete badna shreshth zadaraya aap apne boju chara tum sabhi tereh tinaralam jannat bhed bhedh alam nirantar nirbhakar nirlamb aadalila nada sampata ka mood ucharat bheda ja ko pebna pavak bheda taako kripa han hanumanat maha mood kashpeedna jannat mahadev ko gayat sada shiv narandkar ka jinet ne piv

ਆਬਰਚਾ ਮਰੀ ਤੰਗਰੋ ਸਿੱਖੂ ਬਾਰ ਅਸਿਕ ਸਗਰੋ ਜੋਸ਼ਟ ਜਿਤੇ ਅਟਵ ਤੁਤ ਪਾਤਾ ਸਕਲ ਬਲੇਸ਼ ਕਰੋ ਰਨ ਕਾਤਾ ਜੇ ਆਸੀ ਤੂਜ ਤਵ ਸਰਨੀ ਬ੍ਰੇਤਨ ਕੇ ਦੋਸ਼ਟ ਦੁਖਤਾ ਹੋਇ ਮਰੇ ਪਰ ਤਜਵਨ ਭਗ ਬਰੇਚ ਰੇ ਤਨ ਕੇ ਤੁ ਸੰਕਟ ਸਵਟਾਰੇ ਜੋ ਕਲ ਕੋ ਇਕ ਬਾਰ ਤੇ ਆਹ ਤਾ ਕੇ ਕਾਲ ਨਿਗਟਨੇ ਆਹ ਰਖਾ ਹੋਇ ਤਹ ਸਭ ਕਾਲਾ ਦੋਸ਼ਟ ਅਰਿਸ਼ਟ ਤਰੇ ਤਦ ਕਾਲਾ ਕਰਪਾ ਤ੍ਰਿਸ਼ਟਾਨ ਜਾਹਿ ਨਿਹਰੇ ਹੋਤਾ ਕੇ ਤਾਪਤਨ ਕਮ ਹੋ ਰਿਓ ਪ੍ਰਯਤ ਸੇ ਤਕਰਪ ਮਉ ਸਭ ਹੋਈ ਦੁਸ਼ਟਿ ਸ਼ਬਿਛ ਸਕੇ ਨ ਕੋਈ ਏਕ ਬਾਰ ਜਨਮ ਸਬਾਰਾ ਕਾਲ ਪਾਸ ਤੇ ਤਾਹੀ ਉਪਰ ਜਨਰ ਨਾਮ ਦਿਹਾਰੋ ਕਹਾ ਦਰਦ ਦੁਸ਼ਟ ਦੋਖਤ ਰਹਾ ਹਰਗ ਕੇਤਮ ਸਰੰਧਤੀ ਹਰੀ ਆਪ ਹਾਥ ਦੇ ਲਿਓ ਬਾਰੇ ਪਰਮ ਠੋਰਮ ਹੋ ਸਹਾਇ ਦੁਸ਼ਟ ਦੋਖਤੇ ਲਿਓ ਬਚਾਈ ਵਾਹਿਗੁਰੂ ਸਹਿਬ ਜੀਓ ਕਬਿ ਬਾਚ ਬੇਨਤੀ ਚੋਪਈ ਪਾਤਸ਼ਾਹੀ 10 ਅਮਰੇ ਗੁਰੂ ਹਾਥ ਦਰਚਾ ਪੂਰਨ ਹੋਏ ਚਿਤ ਕੀ ਇਛਾ ਤਉ ਚਰਨ ਨਮਨ ਰਹੇ ਹਮਾਰਾ ਆਪਣਾ ਜਾਨਦਗਰੋ ਬ੍ਰਤ ਪਰਾ ਅਮਰੇ ਟੁਸਟ ਸਬਤ ਮੁਖਾਵ ਹੋ ਆਪ ਹਾਥ ਦੇ ਮਹਿ ਬਚავ ਹੋ ਸੁਖਿ ਬਸੈ ਮੋਰੋ ਪਰਿਵਾਰ ਸੇਵਕ ਸਿੱਖ ਸਬੈ ਗਰਤਾਰਾ ਮੋਰਤਾ ਨੇ ਜਿਗਰ ਡਗਰੀ ਐ ਸਭ ਬਿਰਨ ਕੋ ਅੱਜ ਸੰਗਰੀ ਐ ਪੂਰਨ ਹੋਏ ਮਰੀ ਆਸਾ ਤੁਰ ਪਿਆਨ ਕਿ ਰਹ ਪਿਆਸਾ ਤਮਹਿ ਛਾੜ ਕੋਈ ਅਵਰ ਨਾ ਧਿਆਉ ਜੁਬਰ ਚਾਹਉ ਸੁਤਮਤੇ ਪਾਉ ਸੇਵਕ ਸਿਕ ਹਮਾਰਾ ਤਰਿਹੈ ਚਉ ਚਨੋ ਸਤਰ ਹਮਾਰੇ ਮਾਰੇ ਹੈ ਆਪ ਹਾਥ ਦਹਿ ਬੁਜੇ ਪ੍ਰੀਮ ਰੰਗ ਕਾਲ ਕਾ ਤਰਾਸ ਨਿਵਰੀਏ ਹੋ ਜੋ ਸਦਾ ਮਾਰੇ ਪਚਾ ਸ੍ਰੀ ਅਸੇ ਤੂਜੂ ਗਰੇ ਹੋ ਰਚੈ ਕਰਾ ਖਲੇ ਹੋ ਮਹਰਾਖਨ ਹਰੇ ਸਾਇਬ ਸੰਤ ਸਹਾਈ ਪਿਆਰੇ ਦੇਨ ਬੰਦ ਦੁਸ਼ਤਨ ਕੇ ਹੰਤਾ ਤਮੋਹ ਬ੍ਰੀ ਚਤੁਰ ਦਸ ਗੰਤਾ ਕਾਲ ਪਾਏ ਬ੍ਰਹਮਾ ਬਉਤਰਾ ਕਾਲ ਪਾਏ ਸ਼ਿਵਚੂ ਅਵਤਰਾ ਕਾਲ ਪਾਏ ਕਰਪੀ ਸੰਧ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾਸਾ ਜਵਨ ਕਾਲ ਜੋ ਕੀ ਸਭ ਕੀਓ ਬੇਦ ਰਾਜ ਬ੍ਰਹਮਾ ਜੂਥੀਓ ਜਵਨ ਕਾਲ ਸਭ ਲੋਕ ਸਵਾਰੈ ਨਮਸਕਾਰ ਹੈ ਤਾਹੀ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਤੇ ਤਯਛਨ ਉਪਜਾਇਓ ਆਦੰਤ ਏਕੈ ਅਵਤਾਰ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਸੇ ਕੋ ਹਮਾਰੀ ਸਕਲ ਪ੍ਰਜਾ ਜਨ ਆਪ ਸਵਾਰੀ ਸਿਵ ਕੋ ਸਿਵ ਗੁਣ ਸੁਖ ਦੀਓ ਸਤਰਨ ਕੋ ਪਲਮੋ ਬਦਕੀਓ गड़गड़ गड़ के आंतर की जानत पलेवरे के पीर बजानत चेटी ते कुंजर असतुला सब पार कृपा दृष्ट घर भूला तन तन दुख पाए ते दुखी सुख पाए साधुन के सुखी एक एक के पीर पछाने कट के बड़बड़ के जाने जागूत करख कर कर तारा प्रजा तरत तब देह अपारा जब आकर्ख करत हो कब तुम में मिलत देह तर सब ਜੇ ਤੇ ਬਦਨ ਸ੍ਰੇਸ਼ਟ ਜ਼ਬੂਦਾਰ ਆਪ ਆਪਣੀ ਬੋਜੂ ਚਰੈ ਤੁਮ ਸਭੀ ਤੇ ਰਹੈ ਤੰਦਰਾਲਮ ਜਨਤ ਬੀਦ ਪੇਧਾਰਾਲਮ ਨਰਨਕਾਰ ਨਿਰਭਕਾਰ ਨਰਲੰਬ ਆਦਨੀਲ ਨਾਦ ਸੰਪਤਾ ਕਾ ਮੂੜ ਉਚਾਰਤ ਭੇਦਾ ਚਾ ਕੋ ਪੀ ਬਨਾ ਭਾਮਤ ਭੇਦਾ ਤਾ ਕੋ ਕਰਪਾ ਹਨ ਹਨਮਾਨਤ ਮਹਾ ਮੂੜ ਕਸ਼ ਭੇਦਨਾ ਜਨਤ ਮਹਾਦੇਵ ਕੋ ਗੈ ਤਿਸਦਾ ਸਿਵ ਨਰਨਕਾਰ ਕਾ ਜੀ ਨਤ ਨੇ ਪਿਵ

ਆਪਰੇ ਤਾਮਰੀ ਤੰਬਰੂ ਸਿੱਖੂ ਬਾਰ ਅਸੀਂ ਸੰਗਰੂ ਜੋਸ਼ਟ ਜਿਤੇ ਅਟਵ ਤੁਤ ਪਾਤਾ ਸਗਲੇ ਮਲੇਸ਼ ਕਰੋ ਰਨ ਕਾਤਾ ਜੇ ਅਸੀ ਤੂਜ ਤਵ ਸਰਨੀ ਪ੍ਰੇਤਨ ਕੇ ਦੋਸ਼ਟ ਦੁਬਤਾ ਹੋਇ ਮਰੇ ਪਰੇ ਜਬਨ ਭਗ ਪ੍ਰੇਚਾਰੇ ਤਨ ਕੇ ਤੁ ਸੰਕਟ ਸਵਟਾਰੇ ਜੋ ਕਲ ਕੋ ਇਕ ਬਾਰ ਤੇ ਆਹ ਹੈ ਤਾ ਕੇ ਕਾਲ ਨਿਗਟਨੇ ਆਹ ਹੈ ਰੱਛਾ ਹੋਇ ਤਹ ਸਭ ਕਾਲਾ ਦੋਸ਼ਟ ਅਰੇਸ਼ਟ ਤਰੇ ਤਦ ਕਾਲਾ ਕਰਪਾ ਦ੍ਰਿਸ਼ਟਾਨ ਜਾਹੇ ਨਿਹਰੇ ਹੋਤਾ ਕੇ ਤਾਪਤਨ ਕਮ ਹੋ ਰਿਹਾ ਪ੍ਰਯਤ ਸੇ ਤਕਰਪ ਮਉ ਸਭ ਹੋਈ ਦੁਸ਼ਟੀ ਸਾ ਵਿਚ ਸਕੈ ਨ ਕੋਈ ਏਕ ਬਾਰ ਜਦ ਮੈਂ ਸੰਭਾਰਾ ਕਾਲ ਪਾਸ ਤੇ ਤਾਹੀ ਉਬਰ ਜਨਰ ਨਾਮ ਦਿਹਾਰੋ ਕਹਾ ਦਰਦ ਦੁਸ਼ਟ ਦੋਖਤ ਰਹਾ ਹਰਗ ਕੇਤਮ ਸਰੰਧਤੀ ਹਰੀ ਆਪ ਹਾਥ ਦੇ ਲਿਹੋ ਬਾਰੇ ਕਰਮ ਠੋਰਮ ਹੋ ਸਹਾਇ ਦੁਸ਼ਟ ਦੋਖਤਿ ਲਿਹੋ ਬਚਾਈ ਵਾਹਿਗੁਰੂ ਸਹਿਬ ਜੀਓ ਕਬਿ ਬਾਚ ਬੇਨਤੀ ਚੌਪਈ ਪਾਤਸ਼ਾਹੀ 10 ਅਮਰੇ ਗੁਰੂ ਹਾਥ ਦਰਚਾ ਪੂਰਨ ਹੋਏ ਚਿਤ ਕੀ ਇੱਛਾ ਤਉ ਚਰਨ ਨਮਨ ਰਹੇ ਹਮਾਰਾ ਆਪਣਾ ਜਾਨਦਗਰ ਬ੍ਰਤ ਪਰਾ ਅਮਰੇ ਟੁਸਟ ਸਬੈ ਤੁਮਕਾਵ ਹੋ ਆਪ ਹਾਥ ਦੇ ਮਿਹ ਬਚავ ਹੋ ਸੁਖੀ ਬਸੈ ਮੋਰੋ ਪਰਿਵਾਰ ਸੇਵਕ ਸਿੱਖ ਸਬੈ ਗਰਤਾਰ ਮੋਰਤਾ ਨੇ ਜਗਰ ਦਗਰੀ ਐ ਸਭ ਬਿਰਨ ਕੋ ਅੱਜ ਸੰਗਰੀ ਐ ਪੂਰਨ ਹੋਏ ਮਰੀ ਆਸਾ ਤੁਰ ਪੈਨ ਕਿ ਰਹ ਪਿਆਸਾ ਤਮਹਿ ਛਾੜ ਕੋਈ ਅਵਰਨਾ ਤਿਆਉ ਜੁਬਰ ਚਾਹੋਂ ਸੁਤਮ ਤੇ ਪਾਉ ਸੇਵਕ ਸਿਕ ਹਮਾਰਾ ਕਰਿ ਹੈ ਚਉ ਚਨੋ ਸਤਰ ਹਮਾਰੇ ਮਰੀ ਹੈ ਆਪ ਹਾਥ ਦਹਿ ਬੁਜਿਆ ਪ੍ਰੀਮ ਰੰਗ ਕਾਲ ਕਾ ਤਰਾਸ ਨਿਵਰੀਏ ਹੂ ਜੋ ਸਦਾ ਮਾਰੇ ਪਛਾਛ ਸ੍ਰੀ ਅਸਿ ਤੂਜੂ ਕਰੇ ਹੋ ਰਚਨ ਕਰਾਖਲੇ ਹੋ ਮਹਿ ਰਖਨ ਹਾਰੇ ਸਾਇਬ ਸੰਤ ਸਹਾਇ ਪਿਆਰੇ ਜੀਨ ਬੰਦ ਦੁਸ਼ਤਨ ਕੇ ਹੰਤਾ ਤਮੋਹ ਪ੍ਰੀ ਚਤੁਰਦਸ ਗੰਤਾ ਕਾਲ ਪਾਏ ਬ੍ਰਹਮਾ ਬਉਤਰਾ ਕਾਲ ਪਾਏ ਸ਼ਿਵਚੂ ਅਵਤਰਾ ਕਾਲ ਪਾਏ ਕਰਪੀ ਸੰਤ ਪ੍ਰਕਾਸ਼ ਸਕਲ ਕਾਲ ਕਾ ਕੀ ਆਤਮਾਸਾ ਜਵਨ ਕਾਲ ਜੋ ਕੀ ਸਭ ਕੀਓ ਬੇਦਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰੈ ਨਮਸਕਾਰ ਹੈ ਤਾਹੀ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਤੇ ਤਯਖ ਨੋ ਪਜਾਇਓ ਆਦੰਤ ਏਕੈ ਅਵਤਾਰ ਸੁਇ ਗੁਰੂ ਸਮਝਿਹੁ ਹਮਾਰਾ ਨਮਸਕਾਰ ਤਿਸਹਿ ਕੋ ਹਮਾਰੀ ਸਕਲ ਪ੍ਰਜਾ ਜਨਾਪ ਸਵਾਰੇ ਸਿਵ ਕੰਨ ਕੋ ਸਿਵ ਗੁਣ ਸੁਖ ਦਿਓ ਸਤਰੰ ਕੋ ਪਲਮੋ ਬਦਕਿਓ ਗੜਗੜ ਕੇ ਅੰਤਰ ਕੀ ਜਾਣਤ ਪਲੇਵਰੇ ਕੇ ਪੀਰ ਪਛਾਨਤ ਚੇਤੇ ਤੇ ਕੁੰਜਰ ਅਸਤੁੱਲਾ ਸਭ ਪਾਰ ਕਰਿ ਪਾ ਦ੍ਰਿਸ਼ਟ ਘਰ ਭੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧੂਨ ਕੇ ਸੋਖੀ ਏਕ ਏਕੀ ਪੀਰ ਪਛਾਨੇ ਗੜਗੜ ਕੇ ਬੜਬੜ ਕੇ ਜਾਣੇ ਜਬੂਤ ਕਰਖ ਕਰ ਕਰ ਤਾਰਾ ਪ੍ਰਜਾ ਤਰਤ ਤਬ ਦੇਹੀ ਪਰ ਜਬ ਕਰਖ ਕਰਤ ਹੋ ਕਬਹੁ ਤੁਮ ਮੇ ਮਿਲਤ ਦੇਹੀ ਤਰ ਸਭ ਹੂੰ jete badna shreshth zadaraya aap apne boju chara tum sabhi tere tnralam jannat bhed bhed halam indranankar nirbhukar niralam aadanil nada sampta ka mood ucharat pheda ja ko pebna pavak bheda ta ko kripa han hanmanat maha mood kashpeedna jannat mahadev ko gayat sadaa shiv naradkar ta jinet ne piv

ਆਬਰੇ ਚਾਮੇ ਰੀਤੰ ਬਰੋ ਸਿੱਤੂ ਬਾਰ ਅਸਿਕ ਸਗਰੋ ਜੋਸ਼ਟ ਜਿਤੇ ਅਟਵਤ ਤਪਾਤਾ ਸਕਲ ਬਲੇਸ਼ ਕਰੋ ਰਨ ਕਾਤਾ ਜੇ ਆਸੀ ਤੂਜ ਤਵ ਸਰਨੀ ਬ੍ਰੇਤਨ ਕੇ ਦੋਸ਼ਟ ਦੁਬਤਾ ਹੈ ਮਰੇ ਪਰ ਸਜਵਨ ਭਗ ਬ੍ਰੇਚਾਰੇ ਤਨ ਕੇ ਤੁ ਸੰਕਟ ਸਵਟਾਰੇ ਜੋ ਕਲ ਕੋ ਇਕ ਬਾਰ ਤੇ ਆਹਿ ਤਾ ਕੇ ਕਾਲ ਨਿਗਟਨੇ ਆਹਿ ਪ੍ਰਖਿਆ ਹੋਇ ਤਹੇ ਸਭ ਕਾਲਾ ਦੋਸ਼ਟ ਅਰੇਸ਼ਟ ਤਰੇ ਤਦ ਕਾਲਾ ਕਰਪਾ ਦ੍ਰਿਸ਼ਟਾਨ ਜਾਹੇ ਨਿਹਰੇ ਹੋਤਾ ਕੇ ਤਾਪਤਨ ਕਮ ਹੋ ਰਿਓ ਪ੍ਰੇਤ ਸੇ ਤਕਰਪ ਮੋ ਸਭ ਹੋਈ ਦੁਸ਼ਟਿ ਸ਼ਬਚ ਸਕੇ ਨ ਕੋਈ ਏਕ ਬਾਰ ਜੰਤ ਸਮੈ ਸਭਰ ਕਾਲ ਪਾਸ ਤੇ ਤਾਹੀ ਉਬਰ ਜਨਰ ਨਾਮ ਦਿਹਾਰੋ ਕਹਾ ਦਰਦ ਦੁਸ਼ਟ ਦੋਖਿ ਰਹਾ ਹਰਗ ਕੇਤਮ ਸਰੰਧਤੀ ਹਰੀ ਆਪ ਹਾਥ ਦੇ ਲਿਓ ਬਾਰੇ ਪਰਮ ਠੋਰਮ ਹੋ ਸਹਾਇ ਦੁਸ਼ਟ ਦੋਖ ਤੇ ਲਿਓ ਬਚਾਈ වාහිගුරු සැහැමිලීෝක භ්‍යභාච පෙන්කි චොපපයිම් පාතිශහි දසමින්. අමරගරු හාත දැරච්චා පුරන හොේ චෙතක ඉච්චා තවචරණනමනරැහෙ මර අපනා ජානකරු ප්‍රථ පරන්. අමරේ දෘෂ්ඨ සබෑතමකාාව හෝවාප හාතදැමහිෙබජාවහෝ සුකිබ සෑමෝරුබ්‍රිවරා සමකසෙක සබැගරතර. ਮੋਰਤਾ ਨੇ ਜਿਗਰ ਡਗਰੀ ਐ ਸਭ ਬਰਨ ਕੋ ਅੱਜ ਸੰਗਰੀ ਐ ਪੂਰਨ ਹੋਏ ਹਮਰੀ ਆਸਾ ਤੁਰ ਪਿਆਨ ਕਿ ਰਹ ਪਿਆਸਾ ਤਮਹਿ ਛਾੜ ਕੋਈ ਅਵਰਨਾ ਧਿਆਉ ਜੋ ਪ੍ਰ ਚਾਹਉ ਸੁਤਮ ਤੇ ਪਾਉ ਸੇਵਕ ਸਿਕ ਹਮਾਰੇ ਤਰਹਿ ਐ ਚੰ ਚਨੋ ਸਤਰ ਹਮਾਰੇ ਮਰੀ ਹੈ ਆਪ ਹਾਥ ਤੈ ਪੂਜਿਆ ਪ੍ਰੀਮ ਰੰ ਕਾਲ ਕਾ ਤਰਾਸ ਨਿਵਰੀਏ ਹੋ ਜੋ ਸਦਾ ਮਾਰੇ ਪਚਾ ਸ੍ਰੀ ਅਸ ਤੂਜੂ ਕਰੇ ਹੋ ਰਚਾ ਕਰਾ ਕਲੇ ਹੋ ਮਹਰਾਖਨ ਹਰੇ ਸਹਿਬ ਸੰਤ ਸਹਾਇ ਪਿਆਰੇ ਦੇਨ ਪੰਦ ਦੁਸ਼ਟਨ ਕੇ ਹੰਤਾ ਤਮੋਹ ਪ੍ਰੀ ਚਤੁਰਦਸ ਗੰਤਾਰ ਕਾਲ ਪਾਏ ਬ੍ਰਹਮਾ ਬਉਤਰਾ ਕਾਲ ਪਾਏ ਸ਼ਿਵਚੂ ਅਵਤਰਾ ਕਾਲ ਪਾਏ ਕਰਪੀ ਸੰਧ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾਸਾ ਜਵਨ ਕਾਲ ਜੋ ਕੀ ਸਭ ਕੀਓ ਬੇਦ ਰਾਜ ਬ੍ਰਹਮਾ ਜੋ ਥੀਓ ਜਵਨ ਕਾਲ ਸਭ ਲੋਕ ਸਵਾਰੈ ਨਮਸਕਾਰ ਹੈ ਤਾਹੀ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਤੇ ਤਜਿਛਨ ਉਪਜਾਇਓ ਆਦੰਤ ਏਕੈ ਅਵਤਾਰ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਸੇ ਕੋ ਹਮਾਰੀ ਸਕਲ ਪ੍ਰਜਾ ਜਨ ਆਪ ਸਵਾਰੀ ਸਿਵ ਕਨ ਕੋ ਸਿਵ ਗੁਣ ਸੁਖ ਦੀਓ ਸਤਰਨ ਕੋ ਪਲਮੋ ਬਦਕੀਓ गड़गड़ गड़ के आंतर की जानत पलेवरे के पेर बजानत चेते ते कुंजर असतुला सब पार कृपा दृष्ट घर भूला तन दुख पाए ते दुखी सुख पाए साधुन के सुखी एक एक की पीर गड़ गड़ के पीर पहचाने गड़गड़ के बड़बड़ के जाने जाबूत करक कर कर, कर प्रजा तरत तब देह अपारा जब आकर्क करत हो कब तुम मैं मिलत देह तर सब हूँ ਜੇਤੇ ਬਦਨ ਸ੍ਰੇਸ਼ਟ ਜ਼ਬੋਦਾਰ ਆਪ ਆਪਣੀ ਬੋਜੋ ਚਾਰੈ ਤੁਮ ਸਭੀ ਤੇ ਰਹੈ ਤੰਦਰਾਲਮ ਜਨਤ ਬੀਦ ਭੇਦ ਹਾਲਮ ਅੰਦਰੰਕਾਰ ਅਨਰਵਕਾਰ ਅਨਰਲੰਬ ਆਦਨੀਲ ਨਾਦ ਸੰਪਤਾ ਕਾ ਮੂੜ ਉਚਾਰਤ ਭੇਦਾ ਜਾ ਕੋ ਪੀ ਪਨਾ ਭਾਮਤ ਭੇਦਾ ਤਾ ਕੋ ਕਰਪਾ ਹਨ ਹਨਮਾਨਤ ਮਹਾ ਮੂੜ ਕਸ਼ ਭੇਦਨਾ ਜਨਤ ਮਹਾਦੇਵ ਕੋ ਗੈ ਤਿਸਦਾ ਸਿਵ ਨਰੰਦਕਾਰ ਕਾ ਜੀ ਨਦਨੇ ਪਿਵ

ਆਵਰ ਰੱਛਾ ਮਰੀਤਮ ਗੁਰੂ ਸਿੱਖੂ ਬਾਰ ਅਸੀਂ ਸਗਰੂ ਜੋਸ਼ਟ ਜਿਤੇ ਅਟਵ ਤੁਤ ਪਾਤਾ ਸਕਲ ਬਲੇਸ਼ ਗੁਰੂ ਰਨ ਕਾਤਾ ਜੇ ਅਸੀ ਤੂਜ ਤਵ ਸਰਨੀ ਬ੍ਰੇਤਨ ਕੇ ਦੋਸ਼ਟ ਦੁਖਤਾ ਹੋਇ ਮਰੇ ਪਰਤ ਜਵਨ ਭਗ ਬ੍ਰੇਚਾਰੇ ਤਨ ਕੇ ਤਮ ਸੰਕਟ ਸਵਟਾਰੇ ਜੋ ਕਲ ਕੋ ਇਕ ਬਾਰ ਤੇ ਆਹ ਤਾ ਕੇ ਤਾਲ ਨਿਗਟਨ ਆਹੈ ਰੱਛਾ ਹੋਇ ਤਹੇ ਸਭ ਕਾਲਾ ਦੋਸ਼ਟ ਅਰਿਸ਼ਟ ਤਰੇ ਤਦ ਕਾਲਾ ਕਰਪਾ ਦ੍ਰਿਸ਼ਟਾਨ ਜਾਹੇ ਨਹਿ ਰਹਿ ਹੋ ਤਾ ਕੇ ਤਾਪਤਨ ਕਮ ਰਹਿ ਹੋ ਪ੍ਰਯਤ ਸੇ ਤਕਰਪ ਮੋ ਸਭ ਹੋਈ ਡੂਸਟਿ ਸ਼ਵਛ ਸਕੈ ਨ ਕੋਈ ਏਕ ਬਾਰ ਜਨਮ ਸਬਾਰ ਕਾਲ ਪਾਸ ਤੇ ਤਾਹੀ ਉਬਰ ਜਨਰ ਨਾਮ ਦਿਹਾਰੋ ਕਹਾ ਦਰਦ ਡੂਸਟ ਦੋਖਤ ਰਹਾ ਹਰਗ ਕੇ ਤਮ ਸਰੰਧਤੀ ਹਰੀ ਆਪ ਹਾਥ ਦੇ ਲਿਹੋ ਬਾਰੇ ਸਰਬ ਠਰਮ ਹੋ ਸਹਾਏ ਡੂਸਟ ਦੋਖਤ ਲਿਹੋ ਬਚਾਈ